ਸ਼ਾਰਦੀਆ ਨਰਾਤਿਆਂ 'ਚ ਕਿਸ ਵੇਲੇ ਹੋਵੇਗੀ ਕਲਸ਼ ਸਥਾਪਨਾ? ਜਾਣ ਲਓ ਮਹੂਰਤ, ਮਾਤਾ ਰਾਣੀ ਦੀ ਕਿਰਪਾ ਦੇ ਬਣੋ ਹੱਕਦਾਰ। ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ, ਸੁਆਣੀਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ ਤੇ ਧਾਰਮਿਕ ਪਰੰਪਰਾਵਾਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ, ਸਕਿਪ ਕਰਿਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਸ਼ਾਰਦੀਆ ਨਰਾਤਿਆਂ ਦੌਰਾਨ ਕਲਸ਼ ਸਥਾਪਨਾ ਕਦੋਂ ਹੋਵੇਗੀ, ਕਦੋਂ ਮਹੂਰਤ ਬਣਦਾ ਹੈ, ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਸ਼ਾਰਦੀਆ ਨਰਾਤੇ ਅਸ਼ਵਿਨ ਮਹੀਨੇ ਦੇ ਸ਼ੁਕਲ ਪੱਖ ਦੀ ਪ੍ਰਤੀਪਦਾ ਤੋਂ ਨੌਵੀਂ ਤੱਕ ਮਨਾਈ ਜਾਂਦੀ ਹੈ। ਇਸ ਨੂੰ ਸ਼ਾਰਦੀਆ navratri ਕਿਹਾ ਜਾਂਦਾ ਹੈ ਕਿਉਂਕਿ ਇਹ ਪਤਝੜ ਦੇ ਆਗਮਨ ਨੂੰ ਦਰਸਾਉਂਦਾ ਹੈ। ਇਸ ਸਾਲ ਸ਼ਾਰਦੀਆ ਨਰਾਤੇ 22 ਸਤੰਬਰ ਨੂੰ ਸ਼ੁਰੂ ਹੋਣਗੇ ਅਤੇ 2 ਅਕਤੂਬਰ ਤੱਕ ਚੱਲਣਗੇ। ਦੇਵੀ ਦੁਰਗਾ ਦੀ ਭਗਤੀ ਦੇ ਇਹ 9 ਦਿਨ ਬਹੁਤ ਮਹੱਤਵਪੂਰਨ ਨੇ। ਇਸ ਦੌਰਾਨ ਦੇਵੀ ਦੀ ਪੂਜਾ ਸ਼ਰਧਾਲੂਆਂ ਨੂੰ ਸਾਰੇ ਦੁੱਖਾਂ ਤੋਂ ਮੁਕਤੀ ਦਿਵਾਉਂਦੀ ਹੈ। ਇਹ ਮੰਨਿਆ ਜਾਂਦਾ ਹੈ ਕਿ ਦੇਵੀ ਖੁਦ ਇਹਨਾਂ 9 ਦਿਨਾਂ ਦੌਰਾਨ ਧਰਤੀ ਤੇ ਨਿਵਾਸ ਕਰਦੀ ਹੈ ਤਾਂ ਜੋ ਮੁਸੀਬਤਾਂ ਨੂੰ ਦੂਰ ਕੀਤਾ ਜਾ ਸਕੇ। ਕਲਸ਼ ਸਥਾਪਨਾ 22 ਸਤੰਬਰ ਨੂੰ ਹੋਵੇਗੀ, ਫਿਰ ਮਹਾ ਅਸ਼ਟਮੀ 30 ਸਤੰਬਰ ਨੂੰ, ਮਹਾਨਵਮੀ 1 ਅਕਤੂਬਰ ਨੂੰ ਅਤੇ ਦੁਸ਼ਹਿਰਾ 2 ਅਕਤੂਬਰ ਨੂੰ ਮਨਾਇਆ ਜਾਏਗਾ। ਦੇਵੀ ਦੁਰਗਾ ਦੀਆਂ ਮੂਰਤੀਆਂ ਦਾ ਵਿਸਰਜਨ ਵੀ 2 ਅਕਤੂਬਰ ਨੂੰ ਹੋਵੇਗਾ। ਘਟ ਸਥਾਪਨਾ ਦਾ ਮਹੂਰਤ। ਨਰਾਤਿਆਂ ਦੀ ਸ਼ੁਰੂਆਤ ਘਟ ਸਥਾਪਨਾ ਨਾਲ ਹੁੰਦੀ ਹੈ। ਘਟ ਸਥਾਪਨ ਲਈ ਸਭ ਤੋਂ ਸ਼ੁਭ ਸਮਾਂ 22 ਸਤੰਬਰ ਨੂੰ ਸਵੇਰੇ 6:09 ਤੋਂ 8:06 ਤੱਕ ਮੰਨਿਆ ਗਿਆ। ਘਟ ਸਥਾਪਨ ਲਈ ਅਭਿਜੀਤ ਮਹੂਰਤ ਸਵੇਰੇ 11:49 ਤੋਂ ਦੁਪਹਿਰ 12:38 ਤੱਕ ਰਹੇਗਾ। ਮਾਤਾ ਦੀ ਸਵਾਰੀ ਹੈ ਖਾਸ। ਇਸ ਸਾਲ ਦੇਵੀ ਦੁਰਗਾ ਦਾ ਵਾਹਨ ਇੱਕ ਹਾਥੀ ਹੈ। ਸ਼ਾਸਤਰਾਂ ਵਿੱਚ ਕਿਹਾ ਗਿਆ ਹੈ ਕਿ ਜਦੋਂ ਦੇਵੀ navratri ਦੌਰਾਨ ਹਾਥੀ ਤੇ ਸਵਾਰ ਹੋ ਕੇ ਆਉਂਦੀ ਹੈ ਤਾਂ ਇਹ ਭਾਰੀ ਬਾਰਿਸ਼ ਲਿਆਉਂਦੀ ਹੈ। ਇਸ ਦੇਵੀ ਦੇ ਵਾਹਨ ਦਾ ਸੰਦੇਸ਼ ਇਹ ਹੈ ਕਿ ਆਉਣ ਵਾਲੇ ਸਮੇਂ ਵਿੱਚ ਦੇਸ਼ ਨੂੰ ਲਾਭ ਹੋ ਸਕਦਾ ਹੈ, ਲੋਕਾਂ ਨੂੰ ਖੁਸ਼ੀ ਅਤੇ ਖੁਸ਼ਹਾਲੀ ਮਿਲੇਗੀ। ਦੇਵੀ ਭਾਗਵਤ ਵਿੱਚ ਕਿਹਾ ਗਿਆ ਹੈ ਕਿ ਨਰਾਤਿਆਂ ਦੀ ਸ਼ੁਰੂਆਤ ਜਿਸ ਵਾਰ ਤੋਂ ਹੁੰਦੀ ਹੈ, ਦੇਵੀ ਦਾ ਵਾਹਨ ਉਸੇ ਅਨੁਸਾਰ ਤੈਅ ਹੁੰਦਾ ਹੈ। ਹਫ਼ਤੇ ਦੇ 7 ਦਿਨਾਂ ਲਈ ਵੱਖ-ਵੱਖ ਵਾਹਨ ਨਿਰਧਾਰਤ ਕੀਤੇ ਗਏ ਨੇ। ਉਦਾਹਰਨ ਵਜੋਂ ਜੇ ਨਰਾਤੇ ਸੋਮਵਾਰ ਜਾਂ ਐਤਵਾਰ ਨੂੰ ਸ਼ੁਰੂ ਹੁੰਦੇ ਨੇ ਤਾਂ ਦੇਵੀ ਦਾ ਵਾਹਨ ਇੱਕ ਹਾਥੀ ਹੁੰਦਾ ਹੈ। ਜੇਕਰ ਨਰਾਤੇ ਸ਼ਨੀਵਾਰ ਜਾਂ ਮੰਗਲਵਾਰ ਨੂੰ ਸ਼ੁਰੂ ਹੁੰਦੇ ਨੇ, ਵਾਹਨ ਇੱਕ ਘੋੜਾ ਹੁੰਦਾ ਹੈ। ਜੇਕਰ ਨਰਾਤੇ ਵੀਰਵਾਰ ਜਾਂ ਸ਼ੁੱਕਰਵਾਰ ਨੂੰ ਸ਼ੁਰੂ ਹੁੰਦੇ ਨੇ ਤਾਂ ਦੇਵੀ ਪਾਲਕੀ ਤੇ ਸਵਾਰ ਹੋ ਕੇ ਆਉਂਦੀ ਹੈ।
ਜਦੋਂ ਨਰਾਤੇ ਬੁੱਧਵਾਰ ਨੂੰ ਸ਼ੁਰੂ ਹੁੰਦੇ ਨੇ ਤਾਂ ਦੇਵੀ ਦਾ ਵਾਹਨ ਇੱਕ ਕਿਸ਼ਤੀ ਹੁੰਦੀ ਹੈ। ਨਰਾਤਿਆਂ ਦੌਰਾਨ ਹਰੇਕ ਦਿਨ ਲਈ ਇੱਕ ਰੰਗ ਨਿਰਧਾਰਤ ਕੀਤਾ ਜਾਂਦਾ ਹੈ ਅਤੇ ਇਹ ਮੰਨਿਆ ਜਾਂਦਾ ਹੈ ਕਿ ਇਹਨਾਂ ਰੰਗਾਂ ਦੀ ਵਰਤੋਂ ਨਾਲ ਚੰਗੀ ਕਿਸਮਤ ਮਿਲਦੀ ਹੈ। ਕਿਹੜੇ-ਕਿਹੜੇ ਰੰਗ ਕਦੋਂ-ਕਦੋਂ ਮੰਨੇ ਜਾਂਦੇ ਆ? ਪ੍ਰਤੀਪਦਾ ਤੇ ਚਿੱਟਾ ਰੰਗ ਹੁੰਦਾ ਹੈ, ਦਵਿਤਿਆ ਤੇ ਲਾਲ ਰੰਗ ਹੁੰਦਾ ਹੈ, ਤ੍ਰਿਤਿਆ ਗੂੜਾ ਨੀਲਾ ਰੰਗ, ਚਤੁਰਥੀ ਤੇ ਹਰਾ ਰੰਗ, ਪੰਚਮੀ ਤੇ ਸਲੇਟੀ, ਛਠੀ ਤੇ ਸੰਤਰਾ, ਸਪਤਮੀ ਤੇ ਮੋਰ ਵਾਲਾ ਹਰਾ ਰੰਗ, ਅਸ਼ਟਮੀ ਗੁਲਾਬੀ ਰੰਗ, ਨੌਵੀਂ ਤੇ ਬੈਂਗਣੀ ਰੰਗ ਮੰਨਿਆ ਜਾਂਦਾ ਹੈ। ਇਹਨਾਂ ਰੰਗਾਂ ਨੂੰ ਸ਼ੁਭ ਮੰਨਿਆ ਗਿਆ ਇਹਨਾਂ ਦਿਨਾਂ ਦੌਰਾਨ। ਯਾਦ ਰਹੇ, ਇਹ ਵੀਡੀਓ ਵੱਖ-ਵੱਖ ਜੋਤਿਸ਼ ਮਾਹਿਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਸਾਰੀਆਂ ਜਾਣਕਾਰੀਆਂ ਜੋਤਿਸ਼ ਪੰਡਤਾਂ ਤੋਂ ਲਈਆਂ ਹੋਈਆਂ ਨੇ, ਸਾਡਾ ਇਸ ਦੇ ਵਿੱਚ ਖੁਦ ਦਾ ਕੋਈ ਵਿਚਾਰ ਨਹੀਂ ਹੈ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।